ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕਾਫੀ ਜਣਾਂ ਦੇ ਕਮੈਂਟ ਆਉਂਦੇ ਹੁੰਦੇ ਆ, ਵੀਰੇ ਸਟੂਡੈਂਟ ਵੀਜ਼ਾ ਬਾਰੇ ਦੱਸੋ। ਹੁਣ ਅੱਜ ਕੱਲ੍ਹ ਆਪਾਂ ਇਹੋ ਜਿਹੀਆਂ ਵੀਡੀਓ ਬਹੁਤ ਬਣਾ ਰਹੇ ਹਾਂ ਵੀ ਜਿਹੜੇ ਕਮੈਂਟ ਆਉਂਦੇ ਆ, ਆਪਾਂ ਕਮੈਂਟ ਤੁਹਾਡੇ ਦੇਖਦੇ ਹਾਂ, ਉਹੋ ਜਿਹੀਆਂ ਵੀਡੀਓ ਬਣਾਉਂਦੇ ਹਾਂ। ਪਹਿਲਾਂ ਜਿਵੇਂ ਨੌ ਮਹੀਨੇ ਵਾਲੇ ਪੇਪਰਾਂ ਬਾਰੇ ਦੱਸਿਆ, ਫਿਰ ਇੱਕ ਮੁੰਡੇ ਦੀ ਤੁਹਾਨੂੰ ਜਰਨੀ ਦਿਖਾਈ, ਉਹਨੂੰ ਤੁਸੀਂ ਬਹੁਤ ਵਧੀਆ ਪਿਆਰ ਦਿੱਤਾ। ਹੁਣ ਸਟੂਡੈਂਟ ਵੀਜ਼ੇ ਬਾਰੇ ਬਹੁਤ ਤੁਹਾਡੇ ਕਮੈਂਟ ਆਉਂਦੇ ਆ, ਵੀਰੇ ਦੱਸੋ ਯਾਰ ਸਟੂਡੈਂਟ ਵੀਜ਼ੇ ਬਾਰੇ। ਪਹਿਲਾਂ ਸਾਨੂੰ ਕੁਛ ਨਹੀਂ ਪਤਾ ਸੀ ਤੇ ਹੁਣ ਅਸੀਂ ਇੱਕ ਦੋ ਜਣਿਆਂ ਤੋਂ ਪਤਾ ਕੀਤਾ ਵੀ ਜਿੰਨੀਆਂ ਕੁ ਗੱਲਾਂ ਸਾਨੂੰ ਪਤਾ ਲੱਗੀਆਂ ਉਹ ਤੁਹਾਨੂੰ ਦੱਸਦੇ ਹਾਂ, ਤੇ ਮਨੀ ਮੇਰੇ ਨਾਲ ਸਾਥ ਦੇਣਗੇ।
ਤੇ ਆਪਣੇ ਨਾਲ ਦੇ ਇੱਕ ਮੁੰਡਾ ਆਇਆ ਹੈਗਾ, ਉਹ ਤੋਂ ਪਤਾ ਕੀਤਾ ਸੀ ਆਪਾਂ ਸਟੂਡੈਂਟ ਵੀਜ਼ੇ ਬਾਰੇ ਸਾਰਾ ਕੁਛ, ਅਤੇ ਉਹਨੇ ਦੱਸਿਆ ਵੀ ਕੀ ਪ੍ਰੋਸੈਸ ਆ। ਮੋਟਾ ਮੋਟਾ ਤੁਹਾਨੂੰ ਆਪਾਂ ਇਹਦੇ ਵਿੱਚ ਸਾਰਾ ਦੱਸ ਦਿੰਦੇ ਹਾਂ ਪ੍ਰੋਸੈਸ ਕੀ ਆ।
ਇੱਕ ਵਾਰ ਤੁਹਾਨੂੰ ਦੱਸ ਦਾਂਗੇ, ਪਰ ਵੀ ਅਸੀਂ ਆਪ ਨਹੀਂ ਨਾ ਆਏ, ਆਪ ਖੁਦ ਐਕਸਪੀਰੀਅੰਸ ਨਹੀਂ ਕੀਤਾ, ਪਰ ਮੋਟੀਆਂ-ਮੋਟੀਆਂ ਗੱਲਾਂ ਦੱਸ ਦਾਂਗੇ।
ਹੂੰ ਵੀ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖੋ, ਕਿਹੜੀਆਂ ਦਾ ਨਾ ਰੱਖੋ।
ਜੇ ਹਾਂ ਜੇ ਅਸੀਂ ਉਹ ਵੀਰੇ ਕੋਲ ਕਦੇ ਗਏ ਤਾਂ ਉਹ ਜ਼ਰੂਰ ਉਹ ਬਣਾ ਦਾਂਗੇ ਤੁਹਾਨੂੰ ਬਲੌਗ ਵੀ ਪੂਰਾ ਡਿਟੇਲ ਡਿਟੇਲ ਵਾਲਾ।
ਡਿਟੇਲ ਬਲੌਗ।
ਹੁਣ ਮੋਟੀਆਂ-ਮੋਟੀਆਂ ਚੀਜ਼ਾਂ ਦੱਸ ਦਿੰਦੇ ਹਾਂ, ਕਿਉਂਕਿ ਹੁਣ ਪਤਾ ਵੀ ਕੈਨੇਡਾ ਦਾ ਤਾਂ ਸਟੂਡੈਂਟ ਵੀਜ਼ਾ ਬੰਦ ਹੋ ਗਿਆ, ਹੁਣ ਲੋਕ ਯੂਰਪ ਕੰਨੀ ਨਹੀਂ ਹੋਣਗੇ।
ਹੂੰ ਜਿਵੇਂ ਇੱਧਰ ਨੂੰ ਥੋੜ੍ਹੇ ਸਟੂਡੈਂਟ ਵੀਜ਼ੇ ਦੇ ਬੈਨੀਫਿਟ ਬਹੁਤ ਨੇ ਇੱਥੇ, ਮਤਲਬ ਪੈਸੇ ਘੱਟ ਲੱਗਦੇ ਨੇ ਆਪਣੇ ਸਟੂਡੈਂਟ ਵੀਜ਼ੇ 'ਤੇ ਆਉਣ ਦੇ, ਅਤੇ ਬਾਕੀ ਆਪਾਂ ਨੂੰ ਥੋੜ੍ਹਾ ਜਿਹਾ ਕਾਲਜ ਵੱਲੋਂ ਵੀ ਫੀਸ ਘੱਟ ਮਿਲ ਜਾਂਦੇ ਨੇ। ਕਿਸੇ ਨੂੰ ਪੰਜਾਹ ਪਰਸੈਂਟ ਫੀਸ ਕੱਟ ਮਿਲ ਗਿਆ, ਕਿਸੇ ਨੂੰ ਅੱਸੀ ਪਰਸੈਂਟ ਫੀਸ ਕੱਟ ਮਿਲ ਗਿਆ। ਇੱਦਾਂ ਦੀਆਂ ਗੱਲਾਂ ਬਹੁਤ ਨੇ ਇੱਥੇ ਯੂਰਪ ਵਿੱਚ। ਅਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਕਿਹੜੇ ਕਿਹੜੇ ਬੰਦੇ ਪਹਿਲਾਂ ਇਹਨੂੰ ਅਪਲਾਈ ਕਰ ਸਕਦੇ ਆ। ਟਵੈਲਥ ਕੀਤੀ ਹੋਣੀ ਚਾਹੀਦੀ ਹੈ ਬੰਦੇ ਦੀ, ਬਾਰ੍ਹਵੀਂ, ਅਤੇ ਜੇ ਤਾਂ ਕੀਤੀ ਹੋਈ ਆ ਪੰਜਾਬ ਬੋਰਡ 'ਚ ਤਾਂ ਥੋੜ੍ਹਾ ਜਿਹਾ ਮੁਸ਼ਕਿਲ ਆ, ਫਿਰ ਥੋੜ੍ਹਾ ਜਿਹਾ ਤੁਹਾਨੂੰ ਆਈਲੈਟਸ ਵਗੈਰਾ ਕਿੰਨੀ ਨੂੰ ਦੇਖਣਾ ਪੈਂਦਾ ਹੈਗਾ, ਵੀ ਇੰਗਲਿਸ਼ ਦਾ ਟੈਸਟ ਜ਼ਰੂ ਜ਼ਰੂਰੀ ਹੋ ਜਾਂਦਾ ਹੈਗਾ। ਅਤੇ ਜੇ ਕੀਤੀ ਹੋਈ ਆ C B S E board 'ਚ ਫਿਰ ਬਹੁਤ ਵਧੀਆ, ਸੱਠ ਕੁ ਪਰਸੈਂਟ ਤੋਂ ਉੱਤੇ ਨੰਬਰ ਹੋਣ ਬੰਦੇ ਦੇ ਪਲੱਸ ਟੂ ਕੀਤੀ ਤੇ। ਅਤੇ ਆਈਲੈਟਸ ਕਰਨੀ ਆ ਤਾਂ ਵਧੀਆ, ਥੋੜ੍ਹਾ ਜਿਹਾ ਹੋਰ ਤੁਹਾਡੇ ਚਾਂਸ ਵੱਧ ਜਾਣਗੇ ਵੀਜ਼ਾ ਲੱਗਣ ਦੇ। ਆਈਲੈਟਸ 'ਚ ਭਾਵੇਂ ਪੰਜ ਬੈਂਡ ਹੀ ਆ ਜਾਣ, ਉਹਦਾ ਕੋਈ ਚੱਕਰ ਨਹੀਂ ਵੀ ਛੇ ਲੈਣੇ ਆ, ਸੱਤ ਲੈਣੇ ਆ। ਊਂ ਆਪਾਂ ਬਿਨਾਂ ਆਈਲੈਟਸ ਤੋਂ ਵੀ ਅਪਲਾਈ ਕਰ ਸਕਦੇ ਹਾਂ ਅਤੇ ਚਾਂਸ ਵੱਧ ਜਾਂਦਾ। ਜੇ ਆਈਲੈਟਸ ਕਰ ਲਓਗੇ ਤਾਂ ਵਧੀਆ ਹੀ ਆ। ਪੰਜਾਬ ਬੋਰਡ ਵਾਲੇ ਤਾਂ ਕੰਪਲਸਰੀ ਵੀ ਕਰਨੀ ਹੀ ਪੈਣੀ ਆ ਉਹਨਾਂ ਨੂੰ ਤਾਂ। ਜਿਵੇਂ ਸੀ ਬੀ ਐਸ ਵਾਲਿਆਂ ਨੂੰ ਚੱਲ ਸਕਦਾ ਵੀ ਹਾਂ ਬਿਨਾਂ ਆਈਲੈਟਸ ਤੋਂ ਵੀ, ਉਹਨਾਂ ਨੂੰ ਵੀ ਜਿਹੜੇ ਇੰਗਲਿਸ਼ ਮੀਡੀਅਮ ਬੋਰਡ ਨੇ ਆਪਣੇ।
ਆਈ ਸੀ ਸੀ ਵਾਲਿਆਂ ਨੂੰ ਵੀ ਚੱਲ ਸਕਦਾ, ਆਈ ਸੀ ਐਸ ਸੀ ਜਿਹੜਾ ਬੋਰਡ ਹੁੰਦਾ।
ਹੂੰ ਅਤੇ ਸੱਠ ਪਰਸੈਂਟ ਤੋਂ ਉੱਤੇ ਨੰਬਰ ਹੋਣ, ਆਈਲੈਟਸ ਕਰ ਲਓਗੇ ਤਾਂ ਬਹੁਤ ਵਧੀਆ, ਭਾਵੇਂ ਪੰਜ ਬੈਂਡ ਲੈ ਲਿਓ, ਥੋੜ੍ਹੇ ਜਿਹੇ ਤੁਹਾਡੇ ਚਾਂਸ ਇਨਕਰੀਜ਼ ਹੋ ਜਾਣਗੇ ਵੀਜ਼ਾ ਲੱਗਣ ਦੇ। ਅਤੇ ਬਾਕੀ ਆਪਣੇ ਟੈਕਸ ਟੁਕਸ, ਆਪਣਾ ਜਿਹੜਾ ਫੰਡ ਦਿਖਾਉਣਾ ਹੁੰਦਾ ਹੈਗਾ, ਦਿਖਾਉਣਾ ਜਿਹੜਾ ਮਤਲਬ ਦਸ ਕੁ ਲੱਖ ਰੁਪਈਆ ਬੈਂਕ ਦੇ ਵਿੱਚ ਸ਼ੋਅ ਕਰਨਾ ਹੁੰਦਾ ਆਪਾਂ ਫੰਡ ਦਾ, ਜ਼ਿਆਦਾ ਨਹੀਂ, ਦਸ ਕੁ ਲੱਖ। ਅਤੇ ਬਾਕੀ ਇੱਥੇ ਦੀ ਜਿਹੜੀ ਫੀਸ ਵਗੈਰਾ ਹੁੰਦੀ ਆ ਉਹ ਹੋ ਜਾਂਦੀ ਆ, ਉਹਦੇ ਵਿੱਚੋਂ ਹੀ ਕੱਟੀ ਜਾਂਦੀ ਆ ਬਾਅਦ 'ਚ। ਅਤੇ
ਉਹ ਮੁੰਡਾ ਆਇਆ ਕਿੱਥੇ ਆ? ਉਹ ਮੁੰਡਾ
ਉਹ ਕੋਮੋ ਆਇਆ ਗਾ।
ਕੋਮੋ ਮਿਲਾਨੋ ਕੋਲੇ ਪੈਂਦਾ ਗਾ, ਮਤਲਬ ਸਵਿਸ ਦੇ ਬਾਰਡਰ ਜੇ ਤੇ ਪੈ ਜਾਂਦਾ।
ਕੋਮੋ ਮਤਲਬ ਇੱਧਰ ਨੂੰ ਹੀ ਨੇ ਥੋੜ੍ਹੇ ਜਿਹੜੇ ਆਪਣੇ ਯੂਨੀਵਰਸਿਟੀਆਂ ਨੇ, ਇੰਗਲਿਸ਼ ਯੂਨੀਵਰਸਿਟੀਆਂ ਨੇ। ਜਿਵੇਂ ਇੱਥੇ ਦੇ ਨਾ ਇੰਨਾ ਹਾਈ ਲੈਵਲ ਨਹੀਂ ਹੈਗਾ ਇੰਗਲਿਸ਼ ਦਾ ITALY ਦਾ, ਵੀ ਥੋੜ੍ਹੀ ਬਹੁਤੀ ਇੰਗਲਿਸ਼ ਆਉਂਦੀ ਹੈ ਬੰਦੇ ਨੂੰ ਚੱਲ ਜਾਂਦਾ ਹੈਗਾ। ਅਤੇ ਬਾਕੀ ਯੂਨੀਵਰਸਿਟੀਆਂ ਹੈਗੀਆਂ, ਉਹ ਬਹੁਤ ਹੈਲਪ ਕਰ ਦਿੰਦੀਆਂ ਨੇ ਬੰਦੇ ਦੀ, ਕਿਉਂਕਿ ਯੂਨੀਵਰਸਿਟੀਆਂ ਵਾਲੇ ਤਾਂ ਇੱਥੇ ਸਟੂਡੈਂਟ ਭਾਲਦੇ ਆ ਵੀ ਸਾਡੇ ਕੋਲ ਸਟੂਡੈਂਟ ਆਉਣ।
ਇੱਥੇ ਮਿਲਦੇ ਨਹੀਂ ਪਏ ਇਹਨਾਂ ਨੂੰ ਤਾਂ, ਸਟੂਡੈਂਟ ਤਾਂ ਆਪ ਵਿਹਲੇ ਪਏ ਆ।
ਹਾਂ, ਕਿਉਂਕਿ ਇੱਥੇ ਹੁਣ ਜਨਸੰਖਿਆ ਇਹਨਾਂ ਦੀ ਘਟਦੀ ਜਾਂਦੀ ਆ, ਊਂ ਵੀ ਲੋ ਆਬਾਦੀ ਘੱਟ ਹੀ ਆ ਤਾਂ ਕਰਕੇ।
ਹੂੰ। ਅਤੇ ਐਂ ਨਾ ਇੱਕ ਜਿਹੜੀ ਇੰਗਲਿਸ਼ ਮੀਡੀਅਮ ਯੂਨੀਵਰਸਿਟੀ ਉਹਦੇ ਵਿੱਚ ਇਟਾਲੀਅਨ ਸਟੂਡੈਂਟ ਬਹੁਤ ਘੱਟ ਜਾਂਦਾ ਨਾ, ਕੋਈ ਵੀ ਜਾਂਦਾ ਜਿਨ੍ਹਾਂ ਨੇ ਬਾਹਰ ਨੂੰ ਜਾਣਾ ਹੁੰਦਾ ਇੱਥੋਂ ਮਤਲਬ ਕਰਕੇ ਸਟੱਡੀ ਕਰਕੇ।
ਹੂੰ।
ਅਤੇ ਜਿਵੇਂ ਇੱਥੇ ਉਹ ਮਿਲਦੀ ਹੁੰਦੀ ਯਾਰ ਆਪਣੀ ਵਜੀਫਾ ਕਹਿੰਦੇ ਹੁੰਦੇ ਉਹਨੂੰ, ਵੀ ਜਿਹੜਾ ਆਪਣਾ ਪੰਜਾਹ ਪਰਸੈਂਟ ਕੱਟ ਲੱਗ ਜਾਂਦਾ ਹੁੰਦਾ।
ਵਜੀਫਾ। ਆਹੋ, ਵਜੀਫਾ ਹੀ ਹੁੰਦਾ।
ਹੂੰ ਜੇ ਮੰਨ ਲਓ ਵੀ ਤੁਹਾਡੀ ਦਸ ਹਜ਼ਾਰ ਕੋਈ ਕੋਰਸ ਦੀ ਫੀਸ ਆ ਸਾਲ ਦੀ, ਇਹ ਡਿਪੈਂਡ ਹੁੰਦਾ ਤੁਹਾਡੀ ਇੰਟਰਵਿਊ 'ਤੇ, ਇੰਟਰਵਿਊ ਹੋਣੀ ਹੀ ਹੋਣੀ ਆ ਜਦ ਇੱਧਰ ਨੂੰ ਆਪਾਂ ਉਹ ਕਰਨਾ ਗਾ। ਇੰਟਰਵਿਊ ਜ਼ਿਆਦਾਤਰ ਤਾਂ ਤੁਹਾਡੀ ਆ ਵੀ ਐਮਬੈਸੀ 'ਚ ਹੋਊਗੀ, ਉੱਥੇ ਐਮਬੈਸੀ 'ਚ ਬੁਲਾਉਣਗੇ ਤੁਹਾਨੂੰ ਦਿੱਲੀ ਆਪਾਂ ਨੂੰ। ਅਤੇ ਕਈ ਵਾਰ ਹੁੰਦਾ ਵੀ ਔਨਲਾਈਨ ਵੀ ਹੋ ਜਾਂਦੀ ਆ, ਪਰ ਜ਼ਿਆਦਾਤਰ ਐਮਬੈਸੀ 'ਚ ਹੀ ਹੁੰਦੀ ਆ ਇੰਟਰਵਿਊ। ਇੰਟਰਵਿਊ 'ਤੇ ਬਹੁਤ ਕੁਛ ਡਿਪੈਂਡ ਆ, ਉਹਦੇ ਉੱਤੇ ਤੁਹਾਡਾ ਥੋੜ੍ਹਾ ਜਿਹਾ ਵੀਜ਼ਾ ਲੱਗਣ ਦੇ ਵੀ ਚਾਂਸ ਜ਼ਿਆਦਾ ਵੱਧਦੇ ਆ ਇੰਟਰਵਿਊ ਦੇ ਨਾਲ ਹੀ। ਇੰਟਰਵਿਊ 'ਤੇ ਡਿਪੈਂਡ ਆ ਵੀ ਤੁਹਾਨੂੰ ਹਾਂ ਕਿੰਨਾ ਵੀ ਫੀਸ ਕੱਟ ਮਿਲ ਸਕਦਾ ਗਾ। ਜੇ ਮੰਨ ਲਓ ਤੁਹਾਡੀ ਕਿਸੇ ਕੋਰਸ ਦੀ ਫੀਸ ਹੈਗੀ ਆ ਦਸ ਹਜ਼ਾਰ ਯੂਰੋ ਆ ਸਾਲ ਦੀ, ਅਤੇ ਲਗਭਗ ਜਿਵੇਂ ਹੁਣ ਆਪਣੇ ਤਾਂ ਚਲੋ ਇੰਗਲਿਸ਼ ਦਾ ਸਟੈਂਡਰਡ ਬਹੁਤ ਵਧੀਆ ਹੈਗਾ, ਆਪਣੇ ਪੰਜਾਬ 'ਚ ਲਗਭਗ ਸਭ ਨੂੰ ਇੰਗਲਿਸ਼ ਆਉਂਦੀ ਆ। ਪੰਜਾਹ ਪਰਸੈਂਟ ਤਾਂ ਮੰਨ ਕੇ ਚੱਲੋ ਵੀ ਜੇ ਤੁਸੀਂ ਮਾੜੀ ਜਿਹੀ ਵਧੀਆ ਇੰਟਰਵਿਊ ਦੇ ਤੀ, ਪੰਜਾਹ ਪਰਸੈਂਟ ਤਾਂ ਪੱਕਾ ਹੀ ਆ ਵੀ ਤੁਹਾਨੂੰ ਮਿਲ ਹੀ ਜਾਣਾ, ਪਿੱਛੇ ਪੰਜ ਹਜ਼ਾਰ ਸਾਲ ਦੀ ਫੀਸ ਰਹਿ ਜਾਣੀ ਆ ਸਰ।
ਅੱਛਾ, ਵੀ ਉੱਥੇ ਹੀ ਦੱਸ ਦਿੰਦੇ ਆ ਉਹ ਵੀ ਕਿੰਨਾ ਵਜੀਫਾ ਮਿਲੂਗਾ ਤੁਹਾਨੂੰ।
ਨਹੀਂ ਨਹੀਂ ਉਹ ਬਾਅਦ 'ਚ ਮਤਲਬ ਇੰਟਰਵਿਊ ਤੋਂ ਬਾਅਦ ਉਹ ਕਾਲਜ ਨਾਲ ਕਾਲਜ ਨਾਲ ਹੋ ਕੇ ਹੁੰਦਾ ਉਹ ਜਿਹੜੀ ਯੂਨੀਵਰਸਿਟੀ ਹੁੰਦੀ ਆ ਉਹਦੇ ਨਾਲ।
ਹੂੰ।
ਅਤੇ ਕਈਆਂ ਨੂੰ ਅੱਸੀ ਪਰਸੈਂਟ ਮਿਲ ਜਾਂਦੀ ਆ, ਕਈਆਂ ਨੂੰ ਸੌ ਵੀ ਮਿਲ ਜਾਂਦੀ ਆ, ਵੀ ਜਮੀ ਫੀਸ ਮਾਫ ਹੋ ਜਾਂਦੀ ਆ। ਪਰ ਜ਼ਿਆਦਾਤਰ ਅੱਸੀ ਅਤੇ ਪੰਜਾਹ ਜ਼ਿਆਦਾ ਮਿਲਦੀ ਆ ਲੋਕਾਂ ਨੂੰ, ਵੀ ਇੰਨਾ ਕੁ ਫੀਸ ਘੱਟ ਮਿਲ ਜਾਂਦਾ ਵੀ ਦਸ ਹਜ਼ਾਰ ਯੂਰੋ ਤੁਹਾਡੀ ਸਾਲ ਦੀ ਫੀਸ ਆ ਤਾਂ ਪੰਜ ਹਜ਼ਾਰ ਭਰਨੀ ਆ ਤੁਸੀਂ। ਅਤੇ ਪੰਜ ਹਜ਼ਾਰ ਵੀ ਭਰਨੀ ਇਹ ਨਹੀਂ ਹੁੰਦੀ ਹੈਗੀ ਵੀ ਤੁਸੀਂ ਸਾਰੀ ਪਹਿਲਾਂ ਹੀ ਦੇਣੀ ਆ, ਜਿਵੇਂ ਪੰਦਰਾਂ ਸੌ ਦੋ ਹਜ਼ਾਰ ਦੇ ਕੇ ਵੀਜ਼ਾ ਅਪਲਾਈ ਕਰ ਦਿਉ, ਜਦੋਂ ਵੀਜ਼ਾ ਆ ਗਿਆ ਉਦੋਂ ਬਾਅਦ ਬਾਕੀ ਦੀ ਫੀਸ ਭਰ ਦਿਉ।
ਕੋਰਸ ਕਿੰਨੇ ਕੁ ਟਾਈਮ ਦਾ ਹੁੰਦਾ?
ਕੋਰਸ ਉਹ ਆਪਣੇ 'ਤੇ ਵੀ ਕਿਹੜਾ ਲੈ ਕੇ ਆ ਰਹੇ ਹਾਂ ਆਪਾਂ ਆਪਾਂ ਬੈਚਲਰ ਕਰਕੇ ਆ ਰਹੇ ਹਾਂ ਉੱਥੋਂ, ਆਪਾਂ ਕੋਈ ਮਾਸਟਰ ਕਰਕੇ ਆ ਰਹੇ ਹਾਂ, ਮਤਲਬ ਉਹ ਡਿਪੈਂਡ ਆ ਨਾ ਕਿਹੋ ਜਿਹਾ ਕੋਰਸ ਲੈਤਾ ਆਪਾਂ।
ਪਹਿਲਾਂ ਪਹਿਲਾਂ ਇਕੱਲਾ ਜਰਮਨੀ, ਪੋਲੈਂਡ ਇੱਧਰ ਹੁੰਦਾ ਸੀ, ਲੋਕ ਇੱਧਰ ਜ਼ਿਆਦਾ ਆਉਂਦੇ ਸੀ, ਹੁਣ ITALY 'ਚ ਵੀ ਆਉਣ ਲੱਗ ਗਏ ਸਟੂਡੈਂਟ।
ਹੂੰ।
ITALY 'ਚ ਹੋਰ ਵਾਲੇ ਆਉਂਦੇ ਆ ਆਪਣੇ ਇੰਡੀਆ ਦੇ ਬਾਹਰਲੇ ਸਾਊਥ ਸਾਈਡ ਦੇ, ਗੁਜਰਾਤ ਗੁਜਰੂਤ ਵੱਲ।
ਕਿਉਂਕਿ ITALY 'ਚ ਆਪਣੇ ਸਾਊਥ ਸਾਈਡ ਤੋਂ ਬਹੁਤ ਹਾਂ ਇੱਥੇ ਪੜ੍ਹਨ ਆਉਂਦੇ ਆ, ਜਿਵੇਂ ਮਿਲਾਨ ਮਿਲਾਨ ਜ਼ਿਆਦਾ ਆਉਂਦੇ ਆ।
ਜਿਵੇਂ ਮਿਲਾਨ ਜਾਂ ਰੋਮ ਅਸੀਂ ਜਾਂਦੇ ਹਾਂ, ਉੱਥੇ ਬਹੁਤ ਫਿਰਦੇ ਹੁੰਦੇ ਆ ਸਾਊਥ ਵਾਲੇ ਸਟੂਡੈਂਟ।
ਹੂੰ। ਹੂੰ।
ਆਪਣੇ ਪੰਜਾਬੀਆਂ 'ਚ ਕਰੇਜ ਇਕੱਲਾ ਕੈਨੇਡਾ, ਆਸਟ੍ਰੇਲੀਆ ਦਾ ਹੀ, ਜਰਮਨੀ ਮਾੜਾ ਮੋਟਾ ਹੈਗਾ ਗਾ ਆਪਣੇ, ਹੁਣ ਮਾੜੇ ਮੋਟੇ ਆਉਣ ਲੱਗਿਆ ITALY ਦਾ ਵੀ।
ਹਾਂ, ਜਰਮਨੀ ਦਾ ਆਪਣੇ ਵਾਹਵਾ ਆਉਣ ਲੱਗ ਗਏ ਪੰਜਾਬੀ ਸਟੂਡੈਂਟ। ITALY ਨੂੰ ਹਜੇ ਪੰਜਾਬੀ ਘੱਟ ਆਉਂਦੇ ਆ, ਸਾਊਥ ਵਾਲੇ ਬਹੁਤ ਆਉਂਦੇ ਆ, ਕਿਉਂਕਿ ਉਹਨਾਂ ਨੂੰ ਯਾਰ ਬੈਨੀਫਿਟ ਮਿਲਦੇ ਨੇ, ਫੀਸਾਂ ਮਾਫ ਹੁੰਦੀਆਂ ਨੇ। ਅਤੇ ਫਿਰ ਇੱਥੇ ਤੁਹਾਡੀ ਯੂਨੀਵਰਸਿਟੀ ਹੈ, ਜਿਹਦੇ ਤੁਹਾਨੂੰ ਯੂਨੀਵਰਸਿਟੀ ਵੀ ਡਿਪੈਂਡ ਹੈ, ਦੋ ਟਾਈਪ ਦੀਆਂ ਯੂਨੀਵਰਸਿਟੀ ਹੁੰਦੀਆਂ, ਇੱਕ ਪਬਲਿਕ ਯੂਨੀਵਰਸਿਟੀ ਹੁੰਦੀ, ਇੱਕ ਪ੍ਰਾਈਵੇਟ ਯੂਨੀਵਰਸਿਟੀਆਂ ਹੁੰਦੀਆਂ ਨੇ। ਅਤੇ ਫਰਕ ਇਹਨਾਂ ਦਾ ਇਹ ਆ ਵੀ ਜੇ ਤਾਂ ਤੁਹਾਨੂੰ ਪਬਲਿਕ ਯੂਨੀਵਰਸਿਟੀ ਮਿਲ ਜੇ, ਫਿਰ ਤਾਂ ਮੰਨ ਲਓ ਵੀ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੀ ਆ, ਵੀ ਤੁਹਾਨੂੰ ਇੱਥੇ ਵਰਕ ਪਰਮਿਟ ਬਹੁਤ ਛੇਤੀ ਮਿਲ ਜੂਗਾ, ਵਰਕ ਪਰਮਿਟ ਤੋਂ ਬਾਅਦ ਪੀ ਆਰ ਵੀ ਤੁਸੀਂ ਬਹੁਤ ਛੇਤੀ ਅਪਲਾਈ ਕਰ ਸਕਦੇ ਹੋ।
ਹੂੰ।
ਜਿਵੇਂ ਪਬਲਿਕ ਯੂਨੀਵਰਸਿਟੀ 'ਤੇ ਇਹ ਹੁੰਦਾ ਵੀ ਤੁਹਾਨੂੰ ਕੋਰਸ ਪੂਰਾ ਕਰਨ ਦਾ ਕੋਈ ਐਡਾ ਚੱਕਰ ਨਹੀਂ ਹੁੰਦਾ। ਤੁਸੀਂ ਇੱਥੇ ਆਏ, ਤੁਹਾਨੂੰ ਆਇਆ ਨੂੰ ਭਾਵੇਂ ਦੋ ਮਹੀਨੇ ਹੋਏ ਆ, ਤੁਹਾਡਾ ਕੋਰਸ ਚੱਲ ਰਿਹਾ, ਨਾਲ ਦੀ ਨਾਲ ਤੁਹਾਨੂੰ ਕੋਈ ਮਾਲਕ ਮਿਲ ਗਿਆ ਜਿਹਦੇ ਕੋਲ ਤੁਸੀਂ ਕੰਮ ਕਰਨ ਲੱਗ ਗਏ, ਵੀਹ ਘੰਟੇ ਦਾ ਕੰਟਰੈਕਟ ਕਰਾਇਆ ਆਪਦਾ ਉਹਦੇ ਕੋਲੋਂ,
ਹਫ਼ਤੇ ਦਾ
ਹਫ਼ਤੇ ਦੇ ਵੀਹ ਘੰਟਿਆਂ ਦਾ, ਅਤੇ ਆਪਣਾ ਜਿਹੜਾ ਦੂਜਾ ਹੁੰਦਾ ਵੀ ਕੰਟਰੈਕਟ ਲਾਈਫ ਟਾਈਮ ਕਰਤਾ ਉਹਨੇ ਆਪਣਾ, ਪੱਕਾ ਕੰਟਰੈਕਟ ਕਰਤਾ ਉਹਨੇ ਆਪਣਾ, ਅਤੇ ਵੀਹ ਘੰਟੇ ਭਰਤੇ ਉਹਦੇ ਵਿੱਚ, ਅਤੇ ਉਹਦੇ ਸਿਰ 'ਤੇ ਤੁਸੀਂ ਆਪਦੀ ਨਾਲ ਹੀ ਅਪਲਾਈ ਕਰ ਸਕਦੇ ਹੋ ਵਰਕ ਪਰਮਿਟ, ਅਤੇ ਨਾਲ ਹੀ ਤੁਹਾਨੂੰ ਵਰਕ ਪਰਮਿਟ ਮਿਲ ਜਾਣਾ ਛੇ ਸੱਤ ਮਹੀਨਿਆਂ ਵਿੱਚ, ਜਿੰਨਾ ਕੁ ਜਿੰਨਾ ਕੁ ਇੱਥੇ ਟਾਈਮ ਲੱਗਦਾ ਵੀ ਅੱਡ ਅੱਡ ਇਲਾਕੇ ਦਾ ਅੱਡ ਅੱਡ ਹਿਸਾਬ ਹੁੰਦਾ।
ਸਹੀ ਨੂੰ ਕਹਿ ਦਿੰਦੇ ਆ ਉਹਨੂੰ ਸਾਡੇ ਵਰਕ ਪਰਮਿਟ ਨੂੰ।
ਜਿਵੇਂ ਸਾਡੇ ਕਰਮੋਨੇ 'ਚ ਸਾਲ ਲੱਗ ਜਾਂਦਾ, ਬਰੋਨੇ ਵਿੱਚ ਦੋ ਤਿੰਨ ਮਹੀਨੇ ਲੱਗਦੇ ਆ, ਕਈ ਸ਼ਹਿਰਾਂ ਵਿੱਚ ਮਹੀਨਾ ਹੀ ਲੱਗਦਾ ਗਾ।
ਹੂੰ ਹੂੰ
ਉਹ ਸ਼ਹਿਰ 'ਤੇ ਡਿਪੈਂਡ ਆ ਵੀ ਕਿੰਨੇ ਟਾਈਮ 'ਚ। ਵੀ ਮੰਨ ਲਓ ਤੁਹਾਨੂੰ ਮਿਨੀਮਮ ਛੇ ਸੱਤ ਮਹੀਨੇ ਕੋਲ ਰੱਖ ਲਓ, ਛੇ ਸੱਤ ਮਹੀਨਿਆਂ ਤੁਹਾਨੂੰ ਤਿੰਨ ਸਾਲ ਦਾ ਵਰਕ ਪਰਮਿਟ ਮਿਲ ਜੂ। ਉਦੋਂ ਬਾਅਦ ਤੁਸੀਂ ਆਪਦੀ ਸਟੱਡੀ ਕਰੋ ਨਾ ਕਰੋ, ਉਹਦਾ ਕੋਈ ਚੱਕਰ ਨਹੀਂ ਹੈਗਾ, ਤੁਹਾਡਾ ਵਰਕ ਪਰਮਿਟ ਰੀਨਿਊ ਹੋਈ ਜਾਣਾ ਗਾ, ਅਤੇ ਪੰਜ ਸਾਲ ਬਾਅਦ ਤੁਸੀਂ ਕੰਮ ਦੇ ਸਿਰ 'ਤੇ ਹੋਈ ਜਾਣਾ, ਪੰਜ ਸਾਲ ਬਾਅਦ ਤੁਸੀਂ ਆਪਦੀ ਪੀ ਆਰ ਅਪਲਾਈ ਕਰ ਸਕਦੇ ਹੋ।
ਉਹ ਕੰਮ ਦੇ ਸਿਰ 'ਤੇ ਹੋ ਜਾਂਦਾ।
ਜੇ ਤੁਹਾਨੂੰ ਮਿਲਦੀ ਆ ਪ੍ਰਾਈਵੇਟ ਯੂਨੀਵਰਸਿਟੀ, ਕਿਉਂਕਿ ਪਬਲਿਕ ਥੋੜ੍ਹੀ ਜਿਹੀ ਔਖੀ ਮਿਲਦੀ ਹੁੰਦੀ ਆ, ਪ੍ਰਾਈਵੇਟ 'ਚ ਇਹ ਆ ਤੁਹਾਨੂੰ ਕੋਰਸ ਪੂਰਾ ਕਰਨਾ ਪੈਣਾ ਗਾ, ਉਹਦੇ ਵਿੱਚ ਕੋਰਸ ਪੂਰਾ ਕਰਨਾ ਜ਼ਰੂਰੀ ਆ, ਫੇਰ ਹੀ ਆਪਾਂ ਵਰਕ ਪਰਮਿਟ ਅਪਲਾਈ ਕਰ ਸਕਦੇ ਹਾਂ ਇੱਥੇ ਦਾ। ਉਹਦੇ ਵਿੱਚ ਹੀ ਬਾਅਦ 'ਚ ਪ੍ਰੋਸੈਸ ਇਹੀ ਆ ਵੀ ਆਪਾਂ ਵੀਹ ਘੰਟਿਆਂ ਦਾ ਕਿਸੇ ਪਾਸੇ ਕੰਮ ਲੱਭ ਲਿਆ, ਉਹ ਤੋਂ ਮਾਲਕ ਦੇ ਥਰੂ ਆਪਾਂ ਅਪਲਾਈ ਕਰ ਸਕਦੇ ਹਾਂ।
ਇਕੱਲੀ ਫੀਸ ਦਾ ਖਰਚਾ ਹੀ ਹੁੰਦਾ, ਹੋਰ ਟੋਟਲ ਖਰਚਾ ਕਿੰਨਾ ਕੁ ਆ ਜਾਂਦਾ ਦੱਸਿਆ ਹੋਊ?
ਟੋਟਲ ਖਰਚਾ ਜਿਵੇਂ ਅੰਬੈਸੀ ਫੀਸ ਹੁੰਦੀ ਹੈ ਵੀਹ ਕੁ ਹਜ਼ਾਰ ਰੁਪਈਆ, ਅਠਾਰਾਂ ਤੋਂ ਵੀਹ ਹਜ਼ਾਰ ਰੁਪਈਆ ਅੰਬੈਸੀ ਫੀਸ ਹੁੰਦੀ ਆ, ਅਤੇ ਮਤਲਬ ਮਤਲਬ ਤੁਹਾਡਾ ਜਿਹੜਾ ਟੋਟਲ ਖਰਚਾ ਹੈਗਾ ਫੀਸ ਤੋਂ ਬਿਨਾਂ ਚਾਰ ਪੰਜ ਸੌ ਯੂਰੋ ਆਉਣਾ। ਵੀ ਜੇ ਤੁਹਾਡਾ ਵੀਜ਼ਾ ਨਹੀਂ ਵੀ ਲੱਗਦਾ ਹੈਗਾ, ਮੰਨ ਲਓ ਵੀਜ਼ਾ ਤੁਹਾਡਾ ਰਿਜੈਕਟ ਹੁੰਦਾ, ਤੁਹਾਡਾ ਚਾਰ ਪੰਜ ਸੌ ਯੂਰੋ ਖਰਾਬ ਹੋਣਾ, ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ।
ਹਾਂ, ਫੀਸ ਤੋਂ ਬਿਨਾਂ ਸਿਰਫ ਚਾਲੀ ਪੰਜਾਹ ਹਜ਼ਾਰ ਰੁਪਈਆ ਲੱਗਦਾ ਫੀਸ ਤੋਂ।
ਹੂੰ ਸਾਰਾ ਚਾਲੀ ਪੰਜਾਹ ਹਜ਼ਾਰ ਰੁਪਈਆ ਲੱਗਦਾ ਇੱਥੇ ਦੇ ਇੱਥੇ ਦੇ ਸਟੂਡੈਂਟ ਵੀਜ਼ੇ 'ਤੇ।
ਬਾਕੀ ਟਿਕਟ ਟੁਕਟ ਅੱਡ ਕੱਢ ਕੇ ਉਹ ਵਿੱਚ ਨਹੀਂ ਹੈਗਾ।
ਅਤੇ ਬਾਕੀ ਉਹ ਤੁਹਾਡੇ 'ਤੇ ਆ ਵੀ ਹੁਣ ਤੁਹਾਨੂੰ ਫੀਸ ਕੱਟ ਕਿੰਨਾ ਮਿਲ ਗਿਆ, ਤੁਹਾਨੂੰ ਪੰਜਾਹ ਪਰਸੈਂਟ ਮਿਲ ਗਿਆ, ਸੱਠ ਪਰਸੈਂਟ ਮਿਲ ਗਿਆ, ਉਹ ਕੱਟ ਕੇ ਤੁਹਾਡੀ ਫੀਸ ਰਹਿ ਜਾਣੀ ਆ ਜਿੰਨੀ ਕੁ ਰਹਿ ਜਾਣੀ ਆ ਪਿੱਛੇ।
ਹੂੰ ਹੂੰ।
ਮਤਲਬ ਕੋਸ਼ਿਸ਼ ਕਰੋ ਜੇ ਤਾਂ ਪਬਲਿਕ ਯੂਨੀਵਰਸਿਟੀ ਮਿਲਦੀ ਆ ਤਾਂ ਤੁਹਾਨੂੰ ਥੋੜ੍ਹਾ ਜਿਹਾ ਡਾਕੂਮੈਂਟ ਵਿੱਚ ਸੌਖਾ ਰਹੂਗਾ, ਪ੍ਰਾਈਵੇਟ 'ਚ ਥੋੜ੍ਹਾ ਜਿਹਾ ਡਾਕੂਮੈਂਟ ਵਿੱਚ ਬੰਦਾ ਉਲਝਦਾ ਹੈਗਾ।
ਬਾਕੀ ਊਂ ਤਾਂ ਮੈਨੂੰ ਲੱਗਦਾ ਯੂਨੀਵਰਸਿਟੀ ਹੈ ਹੀ ਵੱਡੇ ਸ਼ਹਿਰਾਂ 'ਚ ਹੀ ਆ, ਪਰ ਮਿਲਾਨੋ ਸਾਈਡ ਜਾਂ ਰੋਮ ਸਾਈਡ ਹੀ, ਰੋਮ ਜਾਂ ਮਿਲਾਨੋ ਹੀ ਜ਼ਿਆਦਾ ਟਰਾਈ ਕਰਿਓ, ਕਿਉਂਕਿ ਇਹ ਇੰਗਲਿਸ਼ ਬੋਲ ਲੈਂਦੇ ਆ ਮਾੜੀ ਮੋਟੀ।
ਵੱਡੇ ਸ਼ਹਿਰਾਂ 'ਚ ਅਤੇ
ਬਾਕੀ ਤਾਂ ਉਹੀ ਕੰਮ ਆ ਵੀ ITALIAN ਹੀ ਆਉਂਦੀ ਆ ਲੋਕਾਂ ਨੂੰ, ਫਿਰ ਤੁਸੀਂ ਔਖੇ ਹੋਵੋਗੇ।
ਹੂੰ ਅਤੇ ਬਾਕੀ ਵੱਡੇ ਸ਼ਹਿਰਾਂ 'ਚ ਆਉਂਦੇ ਜਿੱਥੇ ਯੂਨੀਵਰਸਿਟੀਆਂ ਤਾਂ ਇੰਗਲਿਸ਼ ਯੂਨੀਵਰਸਿਟੀ ਬੰਦਾ ਲੱਭਦਾ ਹੈਗਾ।
ਹੂੰ
ਅਤੇ ਯੂਨੀਵਰਸਿਟੀ ਦਾ ਵੀ ਇਹ ਹੋ ਜਾਂਦਾ ਵੀ ਤੁਹਾਨੂੰ ਯੂਨੀਵਰਸਿਟੀ ਦੀ ਲੱਭਣੀ ਪੈਣੀ ਹੈ ਅਤੇ ਉਹਦੀ ਸਾਈਟ 'ਤੇ ਜਾ ਕੇ ਤੁਸੀਂ ਵੀਜ਼ਾ ਅਪਲਾਈ ਕਰ ਸਕਦੇ ਹੋ, ਆਪਦਾ ਵੀਜ਼ਾ ਆਪ ਅਪਲਾਈ ਕਰ ਸਕਦੇ ਹੋ, ਕੋਈ ਐਡਾ ਚੱਕਰ ਨਹੀਂ ਹੈਗਾ। ਮਤਲਬ ਥੋੜ੍ਹੀ ਜਿਹੀ ਤੁਹਾਨੂੰ ਆਪ ਨੂੰ ਭੱਜ ਨੱਠ ਜਿਹੀ ਕਰਨੀ ਪਊ ਆਪਦੇ।
ਮਾੜੀ ਜਿਹੀ YouTube 'ਤੇ ਦੇਖ ਲਿਓ, ਬਹੁਤ ਜਣਿਆਂ ਨੇ ਕੀਤਾ ਉਹ, ਇੱਥੇ ਸਰਚ ਵਗੈਰਾ ਕਰ ਲਿਓ, ਉਹ ਪਤਾ ਲੱਗ ਜਾਂਦਾ ਕਿਵੇਂ ਕੀ ਹੋਣਾ।
ਹੂੰ ਉਹ ਤੋਂ ਪਤਾ ਲੱਗ ਜਾਂਦਾ ਵੀ ਕੀ ਕੀ ਡਾਕੂਮੈਂਟ ਆਪਾਂ ਨੂੰ ਜ਼ਰੂਰੀ ਨੇ। ਜਿਵੇਂ ਮੇਨ ਤਾਂ ਆਪਣੇ ਯਾਰ ਜਿਹੜੇ ਟੈਕਸ ਟੁਕਸ ਦੇ ਫੰਡ ਸ਼ੋਅ ਕਰਨੇ ਹੁੰਦੇ ਨਾ, ਉਹ ਥੋੜ੍ਹੇ ਜਿਹੇ ਔਖੇ ਹੁੰਦੇ ਆ। ਜਿਵੇਂ ਆਪਣੇ ਜਿੰਨੇ ਤਾਂ ਚਲੋ ਘਰ ਦੇ ਨੌਕਰੀ ਕਰਦੇ ਆ, ਉਹਨਾਂ ਦਾ ਸੌਖੇ ਹੋ ਜਾਂਦੇ ਆ ਟੈਕਸ ਫੰਡ, ਕੋਈ ਚੱਕਰ ਹੀ ਨਹੀਂ ਪੈਂਦਾ ਹੈਗਾ, ਸ਼ੋਅ ਹੋ ਜਾਂਦੇ ਆ। ਜਿਵੇਂ ਜਿਹੜੇ ਆਪਣੇ ਜ਼ਿਮੀਂਦਾਰ ਨੇ, ਹੁਣ ਆਪਣੇ ਜ਼ਿਮੀਂਦਾਰਾਂ ਤੁਹਾਨੂੰ ਪਤਾ ਹੀ ਆ ਕਿਹੜੇ ਟੈਕਸ ਫੰਡ ਆਉਂਦੇ ਆ,
ਮਾੜਾ ਮੋਟਾ ਕਦੇ ਕਦੇ ਜੇ ਫਾਰਮ ਜਿਹਾ ਬਣਾ ਲੈਂਦੇ ਆ ਬਸ,
ਜੇ ਜੂ ਫਾਰਮ ਉਹਨਾਂ 'ਤੇ ਚੱਲਦਾ ਨਹੀਂ, ਉਹ ਥੋੜ੍ਹਾ ਜਿਹਾ ਟੈਕਸ ਫਾਰਮ ਕਢਾਉਣੇ ਪੈਂਦੇ ਆ ਆਪਾਂ ਨੂੰ। ਜਿਵੇਂ ਆਪਣੇ ਕੀ ਹੁੰਦੇ ਆ ਜਿਹਨਾਂ ਕੋਲ ਆਪਾਂ ਸੱਟਦੇ ਹੁੰਦੇ ਆ ਆੜ੍ਹਤੀਏ, ਆੜ੍ਹਤੀਆਂ ਕੋਲੋਂ ਨਹੀਂ ਉਹ ਨਿਕਲਦੇ ਹੈਗੇ, ਉਹ ਕਿਸੇ ਹੋਰ ਪਾਸੋਂ ਨਿਕਲਦੇ ਆਪਣੇ ਟੈਕਸ ਟੁਕਸ ਦੇ ਜਿਹੜੇ ਰਿਕਾਰਡ ਹੁੰਦੇ ਆ ਸਾਰੇ। ਜਿਵੇਂ ਉਹ ਮੁੰ
ਪਟਵਾਰੀ ਵਗੈਰਾ ਤੋਂ ਨਿਕਲਦੇ ਹੋਣਗੇ,
ਪਤਾ ਮੈਨੂੰ ਉਹ ਮੁੰਡਾ ਆਰਕੀਟੈਕਟ ਕਹਿੰਦਾ ਸੀ ਯਾਰ, ਹੁਣ ਪਤਾ ਨਹੀਂ ਵੀ ਆਰਕੀਟੈਕਟ ਕਿਹੜੇ ਹਿਸਾਬ ਦਾ, ਮੈਨੂੰ ਹੁਣ ਇੰਨਾ ਨਹੀਂ ਪਤਾ। ਉਹਨੇ ਮੈਨੂੰ ਇਹ ਦੱਸਿਆ ਆਰਕੀਟੈਕਟ ਕਿਹਾ ਸੀਗਾ ਵੀ ਉਹਨਾਂ 'ਚੋਂ ਆਪਾਂ ਨੂੰ ਮਿਲ ਜਾਂਦੇ ਹੁੰਦੇ ਆ ਇਹ ਆਪਣੇ ਟੈਕਸ ਦੇ ਫਾਰਮ ਫੁਰਮ।
ਪਤਾ ਨਹੀਂ।
ਅਤੇ ਇਹ ਹੋ ਜਾਂਦੇ ਆ। ਅਤੇ ਬਾਕੀ ਫਿਰ ਇੱਥੇ ਆ ਕੇ ਹੋ ਜਾਂਦਾ ਵੀ ਆਪਦੀ ਰਿਹਾਇਸ਼ ਕਿਵੇਂ ਲੱਭਣੀ ਆ ਆਪਾਂ, ਕਿਉਂਕਿ ਇੱਥੇ ਇੰਨੇ ਕੋਈ ਜ਼ਿਆਦਾ ਉਹ ਨਹੀਂ ਆਉਂਦੇ ਹੈਗੇ ਵੀ ਆਪਣੇ ਕੋਈ ਲਿੰਕ 'ਚ ਹੁੰਦਾ ਬੰਦਾ ਵੀ ਉਹੀ ਆਪਾਂ ਨੂੰ ਉਹ ਸ਼ਹਿਰ ਦੇ ਵਿੱਚ ਮਿਲ ਜਾਵੇ, ਆਪਾਂ ਉਹਦੇ ਕੋਲ ਰਿਹਾਇਸ਼ ਕਰ ਲਾਂਗੇ, ਜਿਵੇਂ ਕੈਨੇਡਾ ਮੈਂ ਆਸਟ੍ਰੇਲੀਆ 'ਚ ਹੋ ਜਾਂਦਾ।
ਹੂੰ। ਹਾਂ।
ਰਿਹਾਇਸ਼ ਦੇ ਵਿੱਚ ਤੁਹਾਡੀ ਯੂਨੀਵਰਸਿਟੀ ਬਹੁਤ ਹੈਲਪ ਕਰਦੀ ਹੈ। ਜਦ ਕਿ ਤੁਹਾਡੀ ਯੂਨੀਵਰਸਿਟੀ ਨਾਲ ਇੰਟਰਵਿਊ ਹੋਊਗੀ, ਸਾਰੀ ਗੱਲ ਹੋਊਗੀ, ਤਾਂ ਯੂਨੀਵਰਸਿਟੀ ਨੇ ਤੁਹਾਡੀ ਹੈਲਪ ਕਰਨੀ ਆ। ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ, ਉਹ ਤੁਹਾਨੂੰ ਆਪਦੀ ਰਿਹਾਇਸ਼ ਵਿੱਚ ਵੀ ਰਖਾ ਸਕਦੇ ਆ ਉੱਥੇ, ਅਤੇ ਉਹ ਬਾਹਰ ਵੀ ਲੱਭ ਕੇ ਦੇ ਦਿੰਦੇ ਆ, ਅਤੇ ਉਹ ਪੇ ਵੀ ਕਰਦੇ ਆ ਆਪਾਂ ਨੂੰ ਰਿਹਾਇਸ਼ ਲਈ, ਯੂਨੀਵਰਸਿਟੀ ਪੇ ਕਰਦੀ ਆ ਆਪਾਂ ਨੂੰ ਮਹੀਨੇ ਦੀ ਮਹੀਨੇ ਜਾਂ ਛੇ ਮਹੀਨਿਆਂ ਬਾਅਦ ਇਕੱਠਾ ਦੇ ਦਿੰਦੇ ਵੀ ਉਹ ਆਪਣਾ ਇੱਕ ਬੰਨ੍ਹ ਦਿੰਦੇ ਹੁੰਦੇ ਆ ਵੀ ਤਿੰਨ ਚਾਰ ਸੌ ਯੂਰੋ ਤੈਨੂੰ ਦੇਵਾਂਗੇ ਅਸੀਂ ਮਹੀਨੇ ਦਾ, ਵੀ ਤੂੰ ਆਪਦੀ ਰਿਹਾਇਸ਼ ਬਾਹਰ ਦੇਖ ਲਾ, ਵੀ ਸਾਡੇ ਕੋਲ ਨਹੀਂ ਹੈਗੀ, ਤੂੰ ਬਾਹਰ ਲੱਭ ਲਾ।
ਅੱਛਾ। ਹਾਂ,
ਉਹ ਵੀ ਤੁਹਾਨੂੰ ਦੱਸਿਆ ਵੀ ਜਿੰਨੀ ਵਧੀਆ ਆਪਣੀ ਇੰਟਰਵਿਊ ਹੋਊਗੀ, ਉਨਾ ਹੀ ਵਧੀਆ ਆਪਾਂ ਨੂੰ ਸਾਰੀ ਫੈਸਿਲਿਟੀ ਮਿਲੂਗੀ। ਅਤੇ ਕੰਮ ਲੱਭਣ ਵਿੱਚ ਵੀ ਇੱਥੇ ਬਹੁਤ ਹੈਲਪ ਕਰ ਦਿੰਦੇ ਆ। ਜਿਹੜੇ ਤੁਹਾਡੇ ਨਾਲ ਸਟੂਡੈਂਟ ਹੋਣਗੇ, ਇਟਾਲੀਅਨ ਸਟੂਡੈਂਟ ਹੋਣਗੇ, ਉਹ ਵੀ ਇੰਗਲਿਸ਼ ਯੂਨੀਵਰਸਿਟੀ 'ਚ ਲੱਗਦੇ ਆ ਨਾ ਕਈ, ਉਹ ਬਹੁਤ ਹੈਲਪ ਕਰ ਦਿੰਦੇ ਕਿਉਂਕਿ ਉਹ ਇੱਥੇ ਲੋਕਲ ਹੁੰਦੇ ਆ, ਉਹ ਜਾਣਦੇ ਹੁੰਦੇ ਆ, ਉਹ ਤੁਹਾਨੂੰ ਦੱਸ ਦਿੰਦੇ ਵੀ ਆ ਜਾ ਤੈਨੂੰ ਮੈਂ ਲੈ ਜਾਂਦਾ ਆਪਦੇ ਨਾਲ ਰੈਸਟੋਰੈਂਟ 'ਤੇ ਕੰਮ 'ਤੇ।
ਰੈਸਟੋਰੈਂਟ ਵਗੈਰਾ ਦੇ ਕੰਮ ਮਿਲ ਜਾਂਦੇ, ਹੋਟਲਾਂ ਹਾਟਲਾਂ ਦੇ।
ਹੋਟਲਾਂ ਰੈਸਟੋਰੈਂਟਾਂ 'ਤੇ ਉਹ ਲਵਾ ਆਉਂਦੇ ਆ। ਯੂਨੀਵਰਸਿਟੀ ਦੇ ਪ੍ਰੋਫੈਸਰ ਬਹੁਤ ਹੈਲਪ ਕਰਦੇ ਆ ਯਾਰ, ਮਤਲਬ ਬਹੁਤ ਹੈਲਪਿੰਗ ਨੇਚਰ ਜਿਹੇ ਵਾਲੇ ਹੁੰਦੇ ਨੇ ਉਹ, ਬਹੁਤ ਹੈਲਪ ਕਰ ਦਿੰਦੇ ਆ ਬੰਦੇ ਦੀ ਕੰਮ ਲੱਭਣ ਦੇ ਵਿੱਚ, ਰਿਹਾਇਸ਼ ਲੱਭਣ ਦੇ ਵਿੱਚ, ਅਤੇ ਅਗਾਂਹ ਆਪਣੇ ਡਾਕੂਮੈਂਟ ਵੀ ਕਲੀਅਰ ਕਰਾਉਣ ਦੇ ਵਿੱਚ ਕਰ ਦਿੰਦੇ ਆ ਸਾਰੀ ਹੈਲਪ।
ਹੂੰ। ਹੂੰ।
ਅਤੇ ਆਪਾਂ ਨੂੰ ਇੱਥੇ ਜਦੋਂ ਆਪਾਂ ਆਉਂਦੇ ਹਾਂ, ਸਟੂਡੈਂਟ ਦੇ ਆਉਂਦੇ ਹਾਂ, ਮਤਲਬ ਤੁਹਾਨੂੰ ਦੱਸਿਆ ਹੀ ਆ ਵੀ ਜੇ ਤਾਂ ਪਬਲਿਕ ਯੂਨੀਵਰਸਿਟੀ 'ਚ ਆਏ ਤਾਂ ਥੋੜ੍ਹਾ ਜਿਹਾ ਵਰਕ ਪਰਮਿਟ ਸੌਖਾ ਮਿਲ ਜੂ। ਜੇ ਮੰਨ ਲਓ ਵੀ ਨਹੀਂ ਵੀ ਆਏ ਹੈਗੇ, ਆਪਾਂ ਦੂਜੀ 'ਚ ਆਏ, ਪ੍ਰਾਈਵੇਟ 'ਚ ਆਏ, ਤਾਂ ਆਪਾਂ ਨੂੰ ਆਉਂਦਿਆਂ ਨੂੰ ਸਾ ਇੱਕ ਸਾਲ ਦਾ ਸਟੂਡੈਂਟ ਪਾਸ ਜਿਹਾ ਮਿਲ ਜਾਂਦਾ ਹੈਗਾ, ਸਟੂਡੈਂਟ ਪਰਮਿਟ ਮਿਲ ਜਾਂਦਾ, ਮਤਲਬ ਉਹ ਰੀਨਿਊ ਹੋਈ ਜਾਂਦਾ ਰਹਿੰਦਾ ਜਿੰਨਾ ਟਾਈਮ ਆਪਣੇ ਕਰ ਸਕਦੇ ਹਾਂ, ਵੀਹ ਘੰਟੇ ਕੰਮ ਕਰ ਸਕਦੇ ਹਾਂ ਆਪਾਂ।
ਉਹਦੇ ਤੇ ਕੰਮ ਕਰ ਸਕਦੇ ਹਾਂ? ਹਾਂ।
ਉਹ ਰੀਨਿਊ ਹੋਈ ਜਾਂਦਾ ਰਹਿੰਦਾ ਅਗਾਂਹ ਦੀ ਅਗਾਂਹ, ਜਿੰਨੀ ਆਪਾਂ ਸਟੱਡੀ ਹੁੰਦੀ ਹੈ ਤਿੰਨ ਸਾਲ ਚਾਰ ਸਾਲ, ਉਦੋਂ ਬਾਅਦ ਆਪਾਂ ਕੰਮ ਲੱਭ ਕੇ ਆਪਦੀ ਜਦ ਸਟੱਡੀ ਪੂਰੀ ਹੋ ਗਈ ਤਾਂ ਉਹਨੂੰ ਕਨਵਰਟ ਕਰਾ ਸਕਦੇ ਹਾਂ ਵਰਕ ਪਰਮਿਟ ਦੇ ਵਿੱਚ। ਅਤੇ ਸਟੂਡੈਂਟ ਪਾਸ ਬਹੁਤ, ਸਟੂਡੈਂਟ ਜਿਹੜਾ ਪਰਮਿਟ ਹੁੰਦਾ ਉਹ ਛੇਤੀ ਮਿਲ ਜਾਂਦਾ। ਜਿਵੇਂ ਹਜੇ ਆਪਣੇ ਦੂਜੇ ਵਰਕ ਪਰਮਿਟ ਨੂੰ ਥੋੜ੍ਹਾ ਟਾਈਮ ਲਾਉਂਦੇ ਆ ਵੀ ਛੇ ਸੱਤ ਮਹੀਨੇ ਲੱਗ ਜਾਂਦੇ ਆ, ਸਟੂਡੈਂਟ ਪਾਸ ਤਾਂ ਮਹੀਨੇ ਦਾ ਪ੍ਰੋਸੈਸ ਹੁੰਦਾ ਸਾਰਾ, ਮਹੀਨੇ ਵਿੱਚ ਤਿਆਰ ਕਰਕੇ ਸਜੋਰਨੋ ਹੀ ਮਿਲਦਾ ਉਹ ਵੀ।
ਹੂੰ। ਹੂੰ। ਹੂੰ।
ਉਹਦੇ ਬਾਅਦ ਸਟੂਡੈਂਟ ਸਜੋਰਨੋ ਲਿਖਿਆ ਹੁੰਦਾ, ਜਿਵੇਂ ਆਪਣੇ ਲਵੋਰ ਵਾਲੀ ਲਿਖਿਆ ਹੁੰਦਾ, ਉਹਦੇ ਵਾਂਗੂ ਹੀ ਮਿਲ ਜਾਂਦਾ।
ਹੂੰ। ਹੂੰ।
ਉਹ ਸਾਲ ਦੀ ਸਾਲ ਹੁੰਦਾ, ਮਹੀਨੇ ਕੁ ਦੇ ਵਿੱਚ ਵਿੱਚ ਮਿਲ ਜਾਂਦਾ ਹੈਗਾ ਤੁਹਾਨੂੰ।
ਅਤੇ ਇਹ ਹੁੰਦਾ ਗਾ ਮੋਟਾ ਮੋਟਾ ਜਿਹਾ ਇੱਥੇ ਦਾ ਪ੍ਰੋਸੈਸ। ਹੋਰ।
ਬਾਕੀ ਕੰਮ ਤੁਸੀਂ ਉਹ 'ਤੇ ਜੇ ਪਬਲਿਕ ਯੂਨੀਵਰਸਿਟੀ 'ਚ ਆਉਂਦੇ ਹੋ ਫਿਰ ਤਾਂ ਦੱਸ ਹੀ ਦਿੱਤਾ ਵੀ ਉਹ ਕਨਵਰਟ ਸਿੱਧੀ ਹੋਈ ਉਹ 'ਚ ਹੋ ਜਾਂਦੀ ਆ, ਜਿਹੜੀ ਆ ਕੰਮ ਵਾਲੀ ਉਹ 'ਤੇ ਹੁੰਦੀ ਆ ਆਪਣੇ ਸਿਓਰਨੋ 'ਚ ਵੀ ਐਂ ਬੰਦਾ ਰੀਨਿਊ ਕਰਾਈ ਜਾਂਦਾ।
ਹੂੰ।
ਜੇ ਤੁਸੀਂ ਪ੍ਰਾਈਵੇਟ 'ਚ ਆਉਂਦੇ ਹੋ ਤਾਂ ਪਹਿਲਾਂ ਉਹ ਸਟੂਡੈਂਟ ਪਾਸ ਬਣਾਉਣਾ ਪੈਂਦਾ, ਉਹ ਸਿਓਰਨੋ ਮਿਲਦੀ ਆ ਸਟੂਡੈਂਟ ਵਾਲੀ, ਫਿਰ ਉਹ ਸਟੱਡੀ ਪੂਰੀ ਕਰਕੇ ਅਗਲਾ ਚੱਲਦਾ ਗਾ ਪ੍ਰੋਸੈਸ।
ਵਰਕ ਪਰਮਿਟ। ਹੂੰ।
ਤੁਹਾਨੂੰ ਆਹ ਦੱਸਤਾ। ਅਤੇ ਖਰਚਾ ਆਹੀ ਚਾਲੀ ਪੰਜਾਹ ਹਜ਼ਾਰ ਊਂ ਖਰਚਾ ਆਉਂਦਾ ਗਾ ਅਤੇ ਬਾਕੀ ਫੀਸ ਆ, ਫੀਸ ਡਿਪੈਂਡ ਕਰਦਾ ਤੁਹਾਡੇ ਵੀ ਇੰਟਰਵਿਊ 'ਤੇ ਕਿੰਨੀ ਉਹ ਕੱਟ ਆਫ ਹੁੰਦੀ ਆ, ਵੀ ਅੱਸੀ ਪਰਸੈਂਟ ਤੁਹਾਨੂੰ ਉਹ ਡਿਸਕਾਊਂਟ ਮਿਲਦਾ ਜਾਂ ਪੰਜਾਹ ਪਰਸੈਂਟ, ਜਿਹੋ ਜਿਹੀ ਤੁਹਾਡੀ ਇੰਟਰਵਿਊ ਹੋਊਗੀ।
ਹਾਂ। ਹਾਂ। ਹੂੰ।
ਵੀ ਹੋਊਗੀ ਪੰਜ ਸੱਤ ਹਜ਼ਾਰ ਤਾਂ ਆਰਾਮ ਨਾਲ ਫੀਸ ਹੁੰਦੀ ਹੋਈ ਆ ਸਾਲ ਦੀ, ਵੱਧ ਵੀ ਹੋ ਸਕਦੀ ਆ, ਇਹ ਤਾਂ ਮਿਨੀਮਮ ਆ।
ਜ਼ਿਆਦਾਤਰ ਇੱਥੇ ਫੀਸਾਂ ਘੱਟ ਇੰਨੀਆਂ ਜ਼ਿਆਦਾ ਨਹੀਂ ਹੈਗੀਆਂ। ਜਿਵੇਂ ਮੰਨ ਲਓ ਤੁਸੀਂ ਕਿਸੇ ਹੋਟਲ ਮੈਨੇਜਮੈਂਟ ਦੇ ਕੋਰਸ 'ਚ ਆਉਂਦੇ ਹੋ, ਉਹਦੀ ਹੁੰਦੀ ਆ ਸੱਤ ਤੋਂ ਅੱਠ ਹਜ਼ਾਰ ਹੁੰਦੀ ਆ ਸਾਲ ਦੀ। ਮੰਨ ਲਓ ਤੁਹਾਨੂੰ ਪੰਜਾਹ ਪਰਸੈਂਟ ਮਿਲ ਗਈ ਆਪਣੀ ਸਬਸਿਡੀ ਲਾ ਲਓ, ਜੋ ਵੀ ਸਬਸਿਡੀ ਲਾ ਲਓ ਜਾਂ ਵਜ਼ੀਫਾ ਲਾ ਲਓ, ਉਹ ਮਿਲ ਗਿਆ।
ਬਸ ਉਹ ਸਮਝ ਗਏ।
ਹਾਂ, ਉਹ ਮਿਲ ਗਿਆ, ਪੰਜਾਹ ਪਰਸੈਂਟ ਮਿਲ ਗਿਆ, ਸੱਤ ਹਜ਼ਾਰ ਆ ਪੈਂਤੀ ਸੌ ਰਹਿ ਗਈ ਸਾਰੀ ਤੁਹਾਡੀ ਫੀਸ ਪਿੱਛੇ ਸਾਲ ਦੀ। ਅਤੇ ਉਹਦੇ ਵਿੱਚ ਤੁਹਾਨੂੰ ਫੈਸਿਲਿਟੀ ਵੀ ਮਿਲਦੀਆਂ, ਸਾਰਾ ਤੁਹਾਡੀ ਹੈਲਪ ਕਰਨੀ ਆ ਯੂਨੀਵਰਸਿਟੀ ਨੇ ਰਿਹਾਇਸ਼ ਦੇ ਵਿੱਚ, ਕੰਮ ਲੱਭਣ ਦੇ ਵਿੱਚ, ਤੁਹਾਨੂੰ ਰਿਹਾਇਸ਼ ਦਿਵਾਉਣ 'ਚ, ਤੁਹਾਨੂੰ ਮਹੀਨੇ ਦੇ ਮਹੀਨੇ ਜਾਂ ਬੰਨ੍ਹ ਕੇ ਜੇ ਇੱਕ ਪੇ ਵੀ ਕਰਨਾ ਉਹਨਾਂ ਨੇ ਵੀ ਹਾਂ ਤੂੰ ਆਪਦਾ ਬਾਹਰ ਦੇਖ ਲੈ ਜਾਂ ਸਾਡੇ ਕੋਲ ਰਿਹਾਇਸ਼ ਹੈ ਨਹੀਂ ਗੀ।
ਕੰਮ ਲੱਭਣ 'ਚ ਸਾਰਾ। ਹੂੰ। ਜਦੋਂ ਇੱਕ ਵਾਰ ਤੁਹਾਡੇ ਕੋਲ ਉਹ ਸਿਓਰਨੋ ਪੱਕੀ ਵਾਲੀ ਮਿਲ ਗਈ, ਉਦੋਂ ਬਾਅਦ ਉਹ ਚੇਂਜ ਹੋਈ ਜਾਂਦੀ ਰਹਿੰਦੀ। ਜੇ ਤੁਹਾਨੂੰ ਪੰਜ ਸਾਲ ਹੋ ਗਏ ITALY 'ਚ ਤਾਂ ਪੀ ਆਰ ਮਿਲ ਜਾਂਦੀ ਹੈ। ਇੱਥੇ ਉਹ ਨਹੀਂ ਹੈਗਾ ਵੀ ਪੀ ਆਰ ਵਾਸਤੇ ਪੁਆਇੰਟ ਚਾਹੀਦੇ ਹੁੰਦੇ ਆ ਜੇ ਉਹ ਇੱਕ ਪੇਪਰ ਜਿਹਾ ਹੁੰਦਾ ਗਾ ਉਹਦਾ ਆਪਣਾ ITALIAN ਦਾ, ਜਿਵੇਂ ਆਪਣਾ ਤੁਸੀਂ ਪਹਿਲੀ ਵਾਲਾ ਉਹਦਾ ਲਾ ਲਓ ਵੀ ਪਹਿਲੀ 'ਚ ਜਿਹੜਾ ਆਪਣੇ ਇੰਗਲਿਸ਼ ਦਾ ਪੇਪਰ ਲੈਂਦੇ ਆ, ਜਮਾਂ ਹੀ ਸੌਖੀ ਗ੍ਰਾਮਰ ਜੀ, ਉਹ ਹਿਸਾਬ ਜਿਹਾ ਹੁੰਦਾ ਅਤੇ ਵੀ ਜਦੀ ਕਨਵਰਟ ਹੋ ਜਾਂਦੀ ਆ ਉਹ ਪੰਜ ਸਾਲਾਂ ਬਾਅਦ, ਵੀ ਪੁਆਇੰਟ ਪੁਆਇੰਟਾਂ ਵਾਲਾ ਚੱਕਰ ਨਹੀਂ ਹੁੰਦਾ ਇੱਥੇ, ਪੱਕਾ ਹੀ ਮਿਲਦੀ ਮਿਲਦੀ ਆ ਬੰਦੇ ਨੂੰ ਪੀ ਆਰ ਲਗਭਗ।
ਹੂੰ। ਹੂੰ। ਮਤਲਬ ਆਈ ਆਈਲੈਟਸ ਦਾ ਜੇ ਪੇਪਰ ਤੁਸੀਂ ਦੇ ਕੇ ਲਾਵੋਗੇ ਤਾਂ ਬਹੁਤ ਵਧੀਆ ਗੱਲ ਆ, ਭਾਵੇਂ ਬੈਂਡ ਪੰਜ ਹੀ ਆਏ ਹੋਣ, ਯਾਰ ਪੰਜ ਬੈਂਡ ਤਾਂ ਲਗਭਗ ਸਭ ਦੇ ਹੀ ਆ ਹੀ ਜਾਂਦੇ ਨੇ। ਪੰਜ ਬੈਂਡ ਲੈ ਕੇ ਲਾ ਦਿਓ, ਇਹ ਵੀ ਨਹੀਂ ਹੈਗਾ ਵੀ ਹਾਂ ਤੁਹਾਡੇ ਛੇ ਸਾਢੇ ਛੇ ਆਉਣਗੇ ਤਾਂ ਹੋਰ ਚਾਂਸ ਵਧਣਗੇ, ਉਹ ਤਾਂ ਕੋਈ ਚੱਕਰ ਨਹੀਂ। ਬਸ ਆਈਲੈਟਸ ਦਾ ਪੇਪਰ ਲੱਗਿਆ ਹੋਊਗਾ, ਭਾਵੇਂ ਪੰਜ ਬੈਂਡ 'ਤੇ ਲੱਗਿਆ ਹੋਇਆ, ਉਹ ਵੀ ਤੁਹਾਡੀ ਨਾਲ ਹੈਲਪ ਕਰ ਦੇਣੀ ਆ। ਛੇ ਬੈਂਡ ਵਾਲੇ ਨੇ ਵੀ ਉਨੀ ਕਰਨੀ ਆ, ਪੰਜ ਵਾਲੇ ਨੇ ਵੀ ਉਨੀ ਹੀ ਕਰਨੀ ਆ। ਬਸ ਉਹ ਇਹਨਾਂ ਨੂੰ ਐਂ ਹੋ ਜਾਂਦਾ ਵੀ ਹਾਂ ਇਹਨੇ ਇੰਗਲਿਸ਼ ਦਾ ਟੈਸਟ ਦਿੱਤਾ ਹੋਇਆ ਬਸ, ਉਹ ਹੋਰ ਕੋਈ ਐਡਾ ਚੱਕਰ ਨਹੀਂ ਹੁੰਦਾ। ਜੇ ਹਾਂ ਜੇ ਤੁਹਾਡੇ ਵੈਸੇ ਹੀ ਇੰਗਲਿਸ਼ ਬੋਰਡ 'ਚੋਂ ਤੁਸੀਂ ਪਲੱਸ ਟੂ ਕੀਤੀ ਹੋਈ ਆ, ਨੰਬਰ ਵਧੀਆ ਆਏ ਹੋਏ ਆ, ਫਿਰ ਤਾਂ ਭਾਵੇਂ ਲੋੜ ਵੀ ਹੈ ਨਹੀਂ ਗੀ ਆਈਲੈਟਸ ਦੇ ਟੈਸਟ ਦੀ।
ਹੋਰ ਕੋਈ ਇਨਫੋਰਮੇਸ਼ਨ?
ਹੋਰ ਦੱਸ, ਹੋਰ ਕੀ ਦੱਸ ਸਕਦੇ ਆਪਾਂ?
ਹੋਰ ਤਾਂ ਬਸ ਬਾਕੀ ਆ ਸਾਡੀਆਂ ਬਾਕੀ ਵਾਲੀਆਂ ਵੀਡੀਓ 'ਚ ਦੱਸਿਆ ਹੋਇਆ ਸਾਰਾ ਕੁਝ। ਜੇ ਹੋਰ ਪ੍ਰੋਸੈਸ ਆ ਕੋਈ ਨੌ ਮਹੀਨੇ ਵਾਲਾ, ਸਾਲ ਵਾਲਾ, ਅਤੇ ਜਿਹਨੇ ਉਹ ਵੀਡੀਓ ਨਹੀਂ ਦੇਖਿਆ ਤੁਸੀਂ ਜਾ ਕੇ ਦੇਖ ਸਕਦੇ ਹੋ
ਹੂੰ। ਅਤੇ ਇਹ ਵੀ ਬਾਅਦ 'ਚ ਜਿਵੇਂ ਆਪਣਾ ਕੋਰਸ ਪੂਰਾ ਹੋ ਜਾਂਦਾ, ਇਹ ਪੋਸਟਿੰਗਾਂ ਵੀ ਕਰਾ ਦਿੰਦੇ ਨੇ। ਇਹ ਤੋਂ ਬਾਅਦ ਆਪ ਜਿਵੇਂ ਯੂਰਪ ਦੇ ਹੋਰ ਕਿਸੇ ਤੁਸੀਂ ਕੋਨੇ ਵਿੱਚ ਪੋਸਟਿੰਗ ਲੈਣੀ ਆ, ਤੁਹਾਡੀ ਯੂਨੀਵਰਸਿਟੀ ਹੈਲਪ ਕਰ ਦਿੰਦੀ ਆ ਹੋਰ ਕੰਟਰੀ 'ਚ।
ਕਿਸੇ ਹੋਰ ਕੰਟਰੀ ਯੂਰਪ ਦੀ 'ਚ।
ਕਿਸੇ ਨੇ ਸਵਿਟਜ਼ਰਲੈਂਡ 'ਚ ਲੈਣੀ ਆ, ਕਿਸੇ ਨੇ ਕਿੱਥੇ ਲੈਣੀ ਆ। ਅਤੇ ਸਟੇਜਾਂ ਵੀ ਲੱਗਦੀਆਂ ਨੇ, ਇਹ ਭੇਜਦੇ ਵੀ ਹੁੰਦੇ ਆ ਕੰਮ 'ਤੇ ਵੀ ਹਾਂ ਤੂੰ ਹੁਣ ਛੇ ਮਹੀਨੇ ਇੱਥੇ ਜਾ ਕੇ ਕੰਮ ਕਰਕੇ ਆ, ਵੀ ਜਿਵੇਂ ਪ੍ਰੈਕਟੀਕਲ ਕਰਕੇ ਆ।
ਹੂੰ ਹੂੰ ਹੂੰ
ਜਿਵੇਂ ਥਿਊਰੀ ਤਾਂ ਇੱਥੇ ਇੱਕ ਪੜ੍ਹਾਈ ਜਾਂਦੇ, ਪ੍ਰੈਕਟੀਕਲ ਦੇ ਵਿੱਚ ਵੀ ਉਹ ਕੰਮ ਦੇ ਉਹ ਫੀਲਡ ਦੇ ਵਿੱਚ ਜਿਹੜੀ ਆਪਾਂ ਪੜ੍ਹਾਈ ਲੈਤੀ ਹੋਈ ਆ, ਉਹ ਫੀਲਡ ਦਾ ਫਿਰ ਪ੍ਰੈਕਟੀਕਲ ਵੀ ਕਰਾਉਂਦੇ ਆ।
ਹਾਂ ਹਾਂ ਹੂੰ।
ਅਤੇ ਉਹ ਪ੍ਰੈਕਟੀਕਲ ਕਰਨ ਗਈ ਜਿੱਥੇ ਆਪਾਂ ਜਾਂਦੇ ਹੁੰਦੇ ਹਾਂ, ਕਈ ਵਾਰ ਉੱਥੇ ਹੀ ਆਪਾਂ ਨੂੰ ਜੋਬ ਮਿਲ ਜਾਂਦੀ ਹੈ ਬਾਅਦ 'ਚ, ਕਿਉਂਕਿ ਉਹਨਾਂ ਨੂੰ ਪਸੰਦ ਆ ਜਾਂਦਾ ਜਿਵੇਂ ਬੰਦਾ ਵੀ ਹਾਂ ਵਧੀਆ ਕੰਮ ਕਰਦਾ ਹੈਗਾ, ਸਾਰਾ ਕੁਛ ਸੈੱਟ ਆ, ਫਿਰ ਉਹੀ ਕਹਿ ਜਾਂਦਾ ਵੀ ਤੂੰ ਸਾਡੇ ਕੋਲ ਹੀ ਕੰਮ 'ਤੇ ਲੱਗ ਜਾ।
ਆਹੋ, ਇਹ ਤਾਂ ਕੋਈ ਪਤਾ ਨਹੀਂ ਹੁੰਦਾ।
ਹੂੰ।
ਤੇ ਬਾਕੀ ਬਾਬੇ ਉਹ ਥੱਲੇ ਕਮੈਂਟ ਕਰ ਦਿਓ ਜੇ ਕੋਈ ਹੋਰ ਤੁਹਾਨੂੰ ਵੀਡੀਓ ਚਾਹੀਦੀ ਹੋਈ ਇਦਾਂ ਦੀ।
ਜਿਵੇਂ ਨਾ ਤੁਹਾਨੂੰ ਇਹਦੇ ਸਟੂਡੈਂਟ ਵੀਜ਼ੇ ਦੇ ਰਿਲੇਟਡ ਵੀ ਕੋਈ ਵੀ ਸਵਾਲ ਨੇ, ਉਹ ਸਾਰੇ ਕਮੈਂਟ ਕਰ ਦਿਓ ਥੱਲੇ, ਆਪਾਂ ਉਹ ਸਾਰੇ ਲਿਖ ਕੇ ਰੱਖ ਲਾਂਗੇ। ਜਦੋਂ ਵੀ ਆਪਾਂ ਉਹ ਬੰਦੇ ਆਪਣੇ ਵੀਰੇ ਕੋਲ ਗਏ, ਉਹ ਤੋਂ ਆਪਾਂ ਫੁੱਲ ਡਿਟੇਲ ਵਿੱਚ ਤੁਹਾਨੂੰ ਸਮਝਾ ਦਾਂਗੇ ਉਹ ਸਵਾਲਾਂ ਦਾ ਵੀ ਵੀ।
ਤੇ ਹੋਰ ਵੀਡੀਓ ਵੀ ਦੇਖ ਲਿਓ ਬਾਕੀ ਸਾਰੀਆਂ ਆਪਣੀਆਂ। ਪੇਂਡੂ ਇਟਾਲੀਅਨ YouTube channel ਇੱਕ ਵਾਰ ਜ਼ਰੂਰ ਖੋਲ੍ਹ ਲਿਓ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਕਰ ਲਿਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।